ਅੱਜ ਬਹੁਤ ਵੱਡੀ ਸਮੱਸਿਆ ਆ ਕਿ ਪੰਜਾਬ ਦੇ ਲੋਕਾਂ ਨੂੰ ਮਿਲਕ ਫੈਡ ਦੇ ਰਾਹੀਂ ਨਕਲੀ ਦੁੱਧ ਪੀਣਾ ਪੈ ਰਿਹਾ। ਉਹ ਕਿਸਾਨ ਕਦੇ ਨਕਲੀ ਦੁੱਧ ਨਹੀਂ ਬਣਾਉਂਦਾ। ਜਦੋਂ ਡੇਅਰੀ ਤੇ ਕਲੈਕਸ਼ਨ ਹੁੰਦੀ ਆ, ਉਹਦੇ ਬਾਅਦ ਜਦੋਂ ਟਰਾਂਸਪੋਰਟ ਹੁੰਦਾ ਮਿਲਕ, ਉਸ ਵੇਲੇ ਉਹ ਨਕਲੀ ਦੁੱਧ ਬਣਾ ਕੇ ਤਾਂ ਸਪਲਾਈ ਹੋ ਰਿਹਾ, ਬਿਮਾਰੀ ਵੀ ਫੈਲ ਰਹੀ ਆ, ਡੇਅਰੀ ਤੇ ਵੀ ਅਸਰ ਆ ਰਿਹਾ। ਨਕਲੀ ਦੁੱਧ ਮਿਲ ਜਾਂਦਾ, ਡੇਅਰੀ ਨੂੰ ਪੂਰਾ ਰੇਟ ਨਹੀਂ ਮਿਲਦਾ। ਸੋ ਇਹ ਬੜੀ ਗੰਭੀਰ ਮਸਲਾ, ਇਹਦੇ ਤੇ ਆਪਾਂ ਨੂੰ FSSAI ਦੇ ਤਹਿਤ ਕਾਨੂੰਨ ਆ ਕਿ ਵੀ ਉਹ ਤੇ ਪਰਚਾ ਹੋਣਾ ਚਾਹੀਦਾ। ਪਰਚਾ ਕੀ ਹੈ? ਛੋਟਾ ਜਿਹਾ ਜੁਰਮਾਨਾ, ਠੀਕ ਹੈ ਨਾ ਜੀ? ਅੱਵਲ ਤਾਂ ਉਹ ਮਿਲੀ ਭੁਗਤ ਆ, ਤੇ ਜੇ ਫੜਿਆ ਜਾਵੇ ਤਾਂ ਥੋੜਾ ਜਿਹਾ ਜੁਰਮਾਨਾ ਹੋ ਜਾਂਦਾ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਸਾਰੇ ਸਦਨ ਨੂੰ, ਆਪਾਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਐਸੇ ਸਦਨ ਚੋਂ ਜਿਹੜਾ ਅਗਲਾ ਸੈਸ਼ਨ ਤੁਸੀਂ ਲਿਆਉਣਾ, ਉਹਦੇ ਵਿੱਚ ਆਪਾਂ ਕਾਨੂੰਨ ਬਣਾਈਏ ਕਿ ਉਹ ਸਜ਼ਾ ਘੱਟੋ ਘੱਟ 8-10 ਸਾਲ ਦੀ ਹੋਵੇ, ਤਾਂ ਕਿ ਕੋਈ ਨਕਲੀ ਦੁੱਧ ਨਾ ਬਣਾਵੇ। ਨੰਬਰ 2, ਪੰਜਾਬ ਹਿੱਤ ਦੇ ਵਿੱਚ ਮੈਂ ਕੋਈ ਆਪਣੇ ਹਲਕੇ ਦੀ ਗੱਲ ਨਹੀਂ ਕਰਨਾ ਚਾਹੁੰਦਾ। ਇੱਥੇ ਆਪਣੇ ਆਪਣੇ ਹਲਕੇ ਦੀਆਂ ਰੂਰਲ ਰੋਡਸ ਜਿਹੜੀਆਂ ਮੰਡੀ ਬੋਰਡ ਬਣਾਉਂਦੀ ਆ, ਉਹਨਾਂ ਦੇ ਹਾਲਾਤ ਬਾਰੇ ਜ਼ਿਕਰ ਕੀਤਾ ਗਿਆ। ਦੋ ਤਿੰਨ ਹਾਈਵੇ ਪੰਜਾਬ ਦੇ ਵਿੱਚ ਦੀ ਨਿਕਲ ਰਹੇ ਆ ਔਰ ਉਹਨਾਂ ਦੇ ਲਈ ਚਾਹੇ ਰੇਤਾ ਹੋਵੇ, ਚਾਹੇ ਮਿੱਟੀ ਹੋਵੇ, ਉਹ ਸਾਡੀ ਪੇਂਡੂ ਸੜਕਾਂ ਦੇ ਉੱਪਰ ਦੀ ਜਿਹੜੀ 6 ਟਨ ਲਈ ਡਿਜ਼ਾਈਨਡ ਆ, ਉਹ ਤੇ 60-60 ਟਨ ਮਿੱਟੀ, ਰੇਤਾ, ਬਜਰੀ ਪਾ ਕੇ ਅਸੀਂ ਸਾਰਾ ਪੰਜਾਬ ਤੋਂ ਦੀਆਂ ਜਿਹੜੀਆਂ ਛੋਟੀਆਂ ਸੜਕਾਂ ਤੋੜ ਲਈਆਂ। ਤੇ ਅੱਜ ਆਪਣੇ ਕੋਲ ਲਿਮਟਿਡ ਫੰਡਸ ਆ, ਆਪਾਂ ਨੂੰ ਇੱਕ ਪ੍ਰਪੋਜ਼ਲ NHAI ਨੂੰ ਬਣਾ ਕੇ ਦੇਣੀ ਚਾਹੀਦੀ ਆ ਕਿ ਤੁਹਾਡੀ ਇਹ ਸੜਕ ਬਣਾਉਣ ਨਾਲ ਪੰਜਾਬ ਦਾ ਸੜਕਾਂ ਦਾ ਇੰਨਾ ਨੁਕਸਾਨ ਹੋਇਆ ਤੇ ਤੁਸੀਂ ਸਾਨੂੰ ਇਹ ਸੜਕਾਂ ਸਾਡੀਆਂ ਬਣਾ ਕੇ ਦਿਓ ਜਦੋਂ ਤੁਸੀਂ ਜਾਂਦੇ ਹੋ।
Thank you.
ਇਹ ਬੇਨਤੀ ਹੈ ਮੇਰੀ ਔਰ ਇਹਦੇ ਤੇ ਵੀ ਮੇਰੇ ਖਿਆਲ ਨਾਲ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ।
Thank you, thank you Rana ji.
Thank you ਜੀ।
Thank you. ਬੀਬਾ ਗਨੀਵ ਕੌਰ ਜੀ, ਤੁਸੀਂ ਕੁਝ ਰੱਖਣਾ ਚਾਹੁੰਦੇ ਹੋ?
ਧੰਨਵਾਦ ਸਪੀਕਰ ਸਾਹਿਬ। ਮੈਂ ਬਸ ਇੰਨਾ ਹੀ ਕਹਿਣਾ ਚਾਹਾਂਗੀ ਕਿ ਜਿੰਨੀ ਵੀ ਲਿੰਕ ਸੜਕਾਂ ਹੈਗੀਆਂ, ਜਿਵੇਂ ਰਾਣਾ ਜੀ ਨੇ ਕਿਹਾ, ਸਾਡੇ ਹਲਕੇ ਦੀਆਂ ਸਾਰੀਆਂ ਟੁੱਟੀਆਂ ਹੋਈਆਂ ਨੇ। ਜੇ ਉਹਦੀ ਮੰਤਰੀ ਸਾਹਿਬ ਉਹਦਾ ਕੁਝ ਕਰ ਸਕਣ ਤਾਂ ਬਹੁਤ ਬਹੁਤ ਮਿਹਰਬਾਨੀ ਹੋਊਗੀ। ਜਿੰਨੀ ਵੀ ਮੇਨ ਸੜਕਾਂ ਹੈਗੀਆਂ, ਉਹਦੀ ਸਾਰਾ ਸਾਰਾ ਟ੍ਰੈਫਿਕ ਟੋਲ ਅਵੋਇਡ ਕਰਨ ਲਈ ਲਿੰਕ ਰੋਡ ਤੇ ਆਉਂਦਾ ਹੈ ਤੇ ਜਿੰਨੀਆਂ ਸੜਕਾਂ ਨੇ ਮਜੀਠੇ ਹਲਕੇ ਦੀਆਂ ਲਿੰਕ ਰੋਡਸ, ਸਾਰੀਆਂ ਟੁੱਟੀਆਂ ਹੋਈਆਂ ਨੇ। ਬਹੁਤ ਬਹੁਤ ਧੰਨਵਾਦ ਜੇ ਮੰਤਰੀ ਸਾਹਿਬ ਉਹਦਾ ਕੁਝ ਕਰ ਸਕਣ।
Thank you, thank you, thank you. Shri Ashwani Kumar ji.
ਸਪੀਕਰ ਸਾਹਿਬ, ਧੰਨਵਾਦ। ਮੈਂ ਤੁਹਾਡਾ ਧਿਆਨ ਇਸ ਗੱਲ ਵੱਲ ਸਦਨ ਦਾ ਲਿਆਉਣਾ ਚਾਹੁੰਦਾ ਕਿ ਪਠਾਨਕੋਟ ਇੱਕ ਬੜਾ ਸੰਵੇਦਨਸ਼ੀਲ ਜਿਹਾ ਜ਼ਿਲ੍ਹਾ ਹੈ, ਬਾਰਡਰ ਦਾ ਜ਼ਿਲ੍ਹਾ ਹੈ ਔਰ ਡੇਢ ਸੜਕ ਦਾ ਸ਼ਹਿਰ ਹੈ। ਲੇਕਿਨ ਪਿਛਲੇ 3 ਸਾਲਾਂ 'ਚ ਉੱਥੇ ਬਾਹਰੋਂ ਦੀ ਆਮਦ ਬਹੁਤ ਹੋਈ ਹੈ ਔਰ ਉਹਦੇ ਨਾਲ ਕ੍ਰਾਈਮ ਵੀ ਵਧਿਆ ਹੈ। ਮੰਤਰੀ ਸਾਹਿਬ ਉੱਥੇ ਰਹਿੰਦੇ ਨੇ, ਕਿਸੇ ਬੰਦੇ ਨੇ ਰੋਜ਼ਗਾਰ ਕਰਨਾ ਤੇ ਉਹ ਉੱਥੇ ਜਾਂਦਾ ਜਿੱਥੇ ਇੰਡਸਟਰੀ ਹੋਏ। ਉੱਥੇ ਰੇਹੜੀਆਂ, ਮਤਲਬ ਪੂਰੀ ਸੜਕ, ਡੇਢ ਸੜਕ ਦਾ ਸ਼ਹਿਰ ਹੋਣ ਦੇ ਬਾਵਜੂਦ ਵੀ ਲੰਘਿਆ ਨਹੀਂ ਜਾ ਸਕਦਾ। ਉਹ ਲਗਭਗ 10,000 ਲੋਕ ਬਾਹਰੋਂ ਆ ਗਏ ਨੇ। ਉਹ ਕੌਣ ਨੇ, ਕਿੱਥੋਂ ਆਏ ਨੇ, ਉਹਨਾਂ ਦਾ ਪਿਛੋਕੜ ਜਿਹੜਾ ਹੈ ਉਹ ਕਿੱਦਾਂ ਦਾ ਹੈ? ਸਰਕਾਰ ਨੂੰ ਇਸ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ, ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਔਰ ਖਾਸ ਕਰਕੇ ਜਿਹੜੇ ਲੋਕਲ ਬਾਡੀ ਮਿਨਿਸਟਰ ਨੇ, ਜਰਾ ਉਹ ਵੀ ਇੱਕ ਆਰਡਰ ਦੇਣ। ਉਹ ਪੈਸੇ ਲੈ ਲੈ ਕੇ ਪਰਚੀ ਕੱਟੀ ਜਾਂਦੇ ਨੇ ਰੇਹੜੀ ਦੀ, ਔਰ ਉਹਦੇ ਨਾਲ ਕੀ ਹੋਇਆ, 100-100 ਮੋਟਰਸਾਈਕਲ ਇੱਕ ਦਿਨ ਚ ਚੁੱਕ ਹੋ ਜਾਂਦੇ ਨੇ ਔਰ ਉਹਦੇ ਨਾਲ ਡੈਮੋਗ੍ਰਾਫੀ ਪੂਰੀ ਚੇਂਜ ਹੋ ਰਹੀ ਹੈ। ਔਰ ਪਠਾਨਕੋਟ ਨੇ ਆਲਰੇਡੀ ਆਤੰਕੀ ਹਮਲਾ ਸਹਿਆ ਹੋਇਆ। ਐਦਾਂ ਦੇ ਸ਼ਹਿਰ ਦੇ ਉੱਤੇ ਇਸ ਤਰੀਕੇ ਦੇ ਨਾਲ ਬਾਹਰੋਂ ਆਉਣ ਵਾਲੇ ਲੋਕਾਂ ਦੀ ਪੁਲਿਸ ਵੈਰੀਫਿਕੇਸ਼ਨ ਉਸ ਪਿੰਡ ਤੋਂ ਕਰਵਾਉਣੀ ਚਾਹੀਦੀ ਹੈ ਜਿੱਥੋਂ ਉਹ ਆਇਆ ਹੈ। ਆਉਣ ਵਾਲੇ ਸਮੇਂ 'ਚ ਕੋਈ ਅੱਛਾ ਨਹੀਂ ਹੋ ਰਿਹਾ ਕਿ ਕੋਈ ਆਦਮੀ ਬਾਹਰੋਂ ਆ ਗਿਆ, ਕਿਉਂ ਆਇਆ, ਇਹਦੀ ਜਾਣਕਾਰੀ ਅਗਰ ਲਈ ਜਾਂਦੀ ਹੈ ਤੇ ਮੈਨੂੰ ਲੱਗਦਾ ਦੋਨਾਂ ਵਿਭਾਗਾਂ ਨੂੰ ਸੁਰੱਖਿਆ ਦੀ ਦ੍ਰਿਸ਼ਟੀ ਨਾਲ ਬਹੁਤ ਜ਼ਰੂਰੀ ਵਾਲਾ ਮਾਮਲਾ ਹੈ। ਮੈਨੂੰ ਲੱਗਦਾ ਪੂਰੇ ਪੰਜਾਬ 'ਚ ਵੀ ਇਸ ਤਰੀਕੇ ਨਾਲ ਹੋ ਰਿਹਾ ਹੈਗਾ।
Thank you, thank you. 16ਵੀਂ ਵਿਧਾਨ ਸਭਾ ਵਿੱਚ ਜਿਮਨੀ ਚੋਣਾਂ ਵਿੱਚ ਨਵੇਂ ਚੁਣ ਕੇ ਆਏ ਚਾਰ ਮਾਣਯੋਗ ਵਿਧਾਇਕਾਂ ਸ਼੍ਰੀ ਇਸ਼ਾਂਕ ਚੱਬੇਵਾਲ, ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਸਰਦਾਰ ਹਰਦੀਪ ਸਿੰਘ ਜੀ ਢਿੱਲੋਂ ਅਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਇਸ ਵਿਧਾਨ ਸਭਾ ਦੇ ਸਮਾਗਮ ਵਿੱਚ ਪਹਿਲੀ ਵਾਰ ਆਉਣ ਤੇ ਨਿੱਘਾ ਸਵਾਗਤ ਕਰਦਾ ਹਾਂ।